ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਫੇਰ ਸੰਕੜੇ ਰਸਤਿਆਂ ਨਾਲੇ ਪੈ ਗਿਆ ਵਾਹ, ਕੱਢਣੇ ਪੈਣੀ ਆ ਨਾ। ਬਾਕੀ ਤੁਸੀਂ ਪਿਛਲੀ ਵੀਡੀਓ 'ਚ ਮੈਂ ਇੱਕ ਦੋ ਦੇਖਿਆ, ਬਾਈ ਕਹਿੰਦੇ ਯਾਰ ਬਾਈ ਖੁੱਲੇ ਰਸਤੇ ਵੀ ਦਿਖਾਇਆ ਕਰ। ਬਾਈ ਆਪਾਂ ਐਵੇਂ ਨਾ, ਮੈਂ ਉਹ ਨਹੀਂ ਗੱਲ ਕਹਿੰਦਾ ਕਿ ਵੀ ਸਾਰੇ ਰਸਤੇ ਇੱਕ ਪੱਧਰੇ ਆ ਨਾ, ਪਰ ਰਸਤੇ ਬਾਈ ਸਾਰੇ ਖੁੱਲੇ ਵੀ ਨਹੀਂ ਹੈਗੇ, ਸਾਰੇ ਤੰਗ ਵੀ ਨਹੀਂ ਹੈਗੇ। ਵਧੀਆ ਕਹਿਣ ਦਾ ਭਾਵ ਮਸ਼ੀਨ ਲੰਘਦੀ ਤਾਂ ਜ਼ਰੂਰ ਆ, ਪਰ ਜਦ ਪਹਿਲੀ ਵਾਰ ਮਸ਼ੀਨ ਲੰਘਦੀ ਆ ਨਾ, ਤਾਂ ਟਾਹਣੀਆਂ ਟੂਹਣੀਆਂ ਜਿਹੀਆਂ ਬੜੀਆਂ ਹਨਾ ਜੰਗਲ 'ਚ ਨੂੰ ਕੱਢਣੀ ਪੈਂਦੀਆਂ, ਇੱਥੇ ਨੂੰ ਕੱਢਣੇ, ਉਹ ਰਾਹ ਨੂੰ ਮਸ਼ੀਨ ਕੱਢਣੀ। ਤੁਹਾਨੂੰ ਗਾਹਾਂ ਦੇ ਹਾਲਾਤ ਦਿਖਾਵਾਂਗੇ। ਪਹਿਲਾਂ ਮਸ਼ੀਨ ਸੈੱਟ ਜੀ ਕਰਕੇ ਲਾ ਲਈਏ। ਇੱਥੇ ਤੇ ਮਸ਼ੀਨ ਥੋੜਾ ਜਿਹਾ ਬੀ ਟਾਈਪ ਜਿਹਾ ਬੁਰਜੀ ਜਿਹੀ ਲਾਤੀ ਇਹਨਾਂ ਨੇ। ਮੈਂ ਕਿਹਾ ਚਲੋ ਮੂਹਰੇ ਹੋ ਕੇ ਇੱਕ ਵਾਰ, ਇੱਕ ਬੰਦਾ ਤਾਂ ਬਾਈ ਰਸਤਾ ਦੇਖਣ ਪਰੇ ਰਹਿੰਦਾ ਉਰੇ। ਹੁਣ ਮੇਰੀ ਜ਼ਿੰਮੇਵਾਰੀ ਤਾਂ ਬਸ ਆਹੀ ਆ ਵੀ ਸਿਰਫ ਓਨਲੀ ਰਸਤਾ, ਰਸਤਾ ਦੇਖਿਆ, ਰੋਟੀ ਬਣਾ ਲਿਆ ਹਨਾ, ਚਾਹ ਲਿਆ ਦੇ, ਫਲਾਣਾ ਲਿਆ ਦੇ। ਤੁਹਾਨੂੰ ਪਤਾ ਵੀ ਭਜਨ ਬਾਈ ਦੀ ਡਿਊਟੀ ਆ ਲਿਖਣ ਦੀ, ਵਿੱਘੇ ਨਾਪਣੇ ਦੀ ਡਿਊਟੀ ਬਾਈ ਮੇਰੀ। ਤਿੰਨ ਡਿਊਟੀਆਂ ਮੇਰੀਆਂ ਪੱਕੀਆਂ। ਸਵੇਰੇ ਮਸ਼ੀਨ 'ਤੇ ਹੱਥ ਮਾਰ ਕੇ ਤੋਰਨੀ, ਉਹਦੇ ਬਾਅਦ ਖੇਤ ਨਾਪਣਾ ਹਨਾ, ਉਹ ਵੀ ਤੁਹਾਨੂੰ ਮੈਂ ਦੱਸੂਗਾ ਬਾਈ ਕਿਹੜੀ ਐਪ ਆ ਹਨਾ, ਬਹੁਤ ਫਾਇਦਾ ਹੁੰਦਾ। ਅੱਜ ਸਮੇਰ ਤੇ ਅਸੀਂ ਜਿੱਦਣ ਦੇ ਚੱਲੇ ਆ ਉਦਣ ਦੇ ਬਿਲਕੁਲ ਨਹੀਂ ਨਾਪਿਆ। ਅਸੀਂ ਕੱਲ ਤੇ ਨਾਪਣਾ ਸ਼ੁਰੂ ਕਰਿਆ। 3 ਵਿੱਘਿਆਂ ਦਾ ਫਰਕ ਕੱਲ ਪਾ ਗਈ। ਇੱਕ ਵਿੱਘੇ ਦਾ ਹਾਲੇ ਤੱਕ ਵੱਢ ਤੇ ਆਪਾਂ 8, 3, 11, 11 ਵਿੱਘੇ ਵੱਢ ਤੇ ਦੀਪੂ ਹਨਾ, 11 ਵਿੱਘੇ ਵੱਢ ਤੇ, 10 ਵਿੱਘੇ ਕਾਪੀ 'ਚ ਆਉਂਦੇ ਤੇ ਇੱਕ ਵਿੱਘਾ ਹੁਣ ਵੱਧ ਗਿਆ। ਰੋਟੀ ਦਾ ਖਰਚਾ ਵੀ ਹਨਾ, ਸਟਾਫ ਦਾ ਆਰਾਮ ਨਾਲ ਨਿਕਲਦਾ, ਨਾਪਣੇ 'ਚ ਕੋਈ ਆਪਾਂ ਨੂੰ ਹਰਜ ਨਹੀਂ। ਮੈਂ ਤੁਹਾਨੂੰ ਸਪੈਸ਼ਲ ਐਪ ਦੀ ਵੀਡੀਓ ਬਣਾ ਕੇ ਨਾ ਇੱਕ ਉਹਦੇ ਬਾਰੇ ਦੱਸੂਗਾ। ਇੱਕ ਨਾ ਬਾਈ ਪੜ੍ਹੇ ਲਿਖੇ ਘੱਟ ਆ ਨਾ, ਚਲੋ ਜਿਹੜੇ ਪੜ੍ਹਿਆ ਲਿਖਿਆ ਬੰਦਾ ਹੁੰਦਾ ਉਹਦਾ ਫਟਾਫਟ ਸਮਝਾ ਦਿੰਦਾ। ਮੈਂ ਤੁਹਾਨੂੰ ਦੇਸੀ ਤਰੀਕੇ ਨਾਲ ਦੱਸੂਗਾ ਵੀ ਕਿੱਦਾਂ ਹਨਾ ਖੇਤ ਨਾਪਦੇ ਹਾਂ ਅਸੀਂ ਉਰੇ ਗੁਜਰਾਤ ਦੇ ਵਿੱਚ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਵੀ ਸਾਝਰੇ ਸਟਾਰਟ 'ਚ ਉੱਠਦੇ ਸਾਰ ਗੱਡੀ 'ਤੇ ਚੈਕਿੰਗ ਕਰਕੇ ਉਹਦੇ ਬਾਅਦ ਖੇਤ ਨਾਪਣਾ। ਹੁਣ ਰੋਟੀ ਬਣੀ ਪਈ ਆ ਉੱਥੇ ਡੇਰੇ ਤੇ, ਖਾ ਕੇ ਆਏ ਪਤੰਦਰ, ਕਹਿੰਦੇ ਅਸੀਂ ਬਾਈ ਭੁੱਖ ਨਹੀਂ ਹੈਗੀ। ਮੈਂ ਚਲੋ ਜਿਵੇਂ ਤੁਹਾਡੀ ਇੱਛਾ ਹਨਾ। ਹੁਣ ਉਹਦੇ ਬਾਅਦ ਫਿਰ ਚਾਹ, ਚਲੋ ਚਾਹ ਤਾਂ ਉਰੇ ਬਾਈ ਹਰੇਕ ਬਾੜੀ ਪਰ ਜ਼ਿਮੀਂਦਾਰਾਂ ਦਾ ਇਹ ਗੁਜਰਾਤ ਦੇ ਵਿੱਚ ਚਾਹ ਤਾਂ ਤੁਹਾਨੂੰ ਹਰੇਕ ਬਾੜੀ ਤੇ ਮਿਲਣੀ ਓ ਮਿਲਣੀ ਆ। ਕੋਈ ਉਹ ਬੰਦਾ ਹੋਵੇ ਜਿਹੜਾ ਨਾ ਦਵੇ, ਨਹੀਂ ਚਾਹ ਤਾਂ 100% ਸ਼ੋਰ ਆ ਵੀ ਮਿਲਣੀ ਓ ਮਿਲਣੀ ਆ। ਬਾਕੀ ਫਿਰ ਆਇਆ ਤੁਹਾਨੂੰ ਪਤਾ ਹੀ ਆ ਨਾ ਬਈ ਰਾਹ ਦੇਖਣੇ, ਹੁਣ ਆਹ ਰਾਹ ਪਹਿਲਾਂ ਦੇਖ ਕੇ ਗਿਆ ਕਿ ਜਿੱਥੇ ਹੁਣ ਮਸ਼ੀਨ ਚੱਲਦੀ ਆ, ਪਿੱਛੇ ਚੱਲਦੀ ਛੱਡ ਕੇ ਆਇਆ, ਉਹ ਰਾਹ ਦੇਖ ਕੇ ਆਇਆ। ਫਿਰ ਪਹਿਲਾਂ ਰਾਹ ਦਿਖਾਉਣਾ ਪੈਂਦਾ ਏਜੰਟ, ਫਿਰ ਇਹ ਰਾਹ ਮੈਨੂੰ ਦਿਖਾ ਕੇ ਫਿਰ ਗਾਹਾਂ ਵਾਲੇ ਖੇਤਾਂ ਦਾ ਰਾਹ ਦੇਖਣ ਚੱਲ ਜਾਂਦਾ ਏ। ਵੀ ਇੱਕ ਬੰਦੇ ਦੀ ਮੋਟਰਸਾਈਕਲ ਪਰੇ ਰਹਿੰਦਾ। ਬਾਕੀ ਦਿਖਾਉਂਦੇ ਹੁਣ ਤੁਹਾਨੂੰ ਰਾਹ ਜਿਹੜੇ ਤੇ ਮਸ਼ੀਨ ਜਾਣੀ ਅੱਜ ਫੇਰ। ਤੇ ਪੈਂਚਰ ਪੁੰਚਰ ਹੋ ਗਿਆ ਤਾਂ ਬਰਾਬਰ ਆ ਕੰਮ, ਜਿਹੇ ਜੀ ਮਿਹਨਤ ਕਰੀ, ਜਿਹੇ ਜੀ ਨਾ ਕਰੀ, ਹੈ ਕਿ ਨਹੀਂ ਭਜਨ?
ਹੋਰ ਫਿਰ ਤਾਂ ਫਾਇਦਾ ਹੀ ਨਹੀਂ ਮਿਹਨਤ ਕਰੀ ਦਾ ਬਾਈ।
ਹੈਂ?
ਫਿਰ ਤਾਂ ਫਾਇਦਾ ਹੀ ਨਹੀਂ ਮਿਹਨਤ ਕਰੀ ਦਾ।
ਹਾਂ, ਚਾ ਇੰਨੇ ਕੁ ਤਾਂ ਕੁਛ ਨਹੀਂ।
ਇੰਨਾ ਕੁ ਬੰਦਾ ਟੱਪ ਜਾਂਦੀ ਬਾਈ ਇਹ। ਆਹ ਖੜਾ ਦੂਆ ਆਪਣਾ।
ਦੀਪੂ ਜੰਤਰ। ਦੀਪੂ ਖੜਾ ਹੈ।
ਲਓ ਜੀ ਬਾਈ ਜੀ, ਗਾਹਾਂ ਗਾਹਾਂ ਜੂੰ ਵਧੀ ਜਾਂਦੇ ਆ, ਮਸ਼ੀਨ ਜਾਈ ਜਾਂਦੀ ਆ, ਰਸਤਾ ਤੰਗ ਹੋਈ ਜਾਂਦਾ ਹੈ। ਇੱਧਰ ਗਿਆਨੀ ਜੀ ਲੱਗਿਆ ਸਾਡਾ ਬੇਰ ਖਾਣ। ਵਧੀਆ, ਦੇਖ ਲਈ ਵਿੱਚ ਕਈ ਵਾਰ ਸੁੰਡ ਸੰਡ ਹੁੰਦਾ ਵੀਰ। ਸਾਫ ਆ ਫਿਰ ਤਾਂ ਠੀਕ ਆ। ਪੱਥਰ ਵੀ ਦੇਖ ਲਓ ਬਾਈ ਜੀ, ਕਿਹੋ ਜਿਹੇ ਪਏ ਆ। ਦੀਪੂ, ਪੱਥਰ ਪੁੱਥਰ ਚੱਕ ਦਿਆ ਕਰ ਇੱਕ ਅੱਧਾ ਤੂੰ ਵੀ। ਹਾਂ, ਪੱਥਰ ਪੁੱਥਰ ਤੂੰ ਵੀ ਚੱਕ ਦਿਆ ਕਰ ਇੱਕ ਅੱਧਾ।
नहीं, बहुत दिक्कत नहीं है।
बहुत दिक्कत नहीं है?
नहीं, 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 थोड़ा सा है।
ਹਾਂ, ਚਲੋ। ਆਹ ਪੱਥਰ ਇੱਥੇ ਨੂੰ ਨੇੜੇ ਪਏ ਬਾਈ ਜ਼ਿਆਦਾ, ਲੰਘ ਜਾਣੀ ਉਰੇ ਤੇ ਵੀ। ਆ ਜਾ, ਆ ਜਾ ਮੌਲੀ, ਖਿੱਚ ਲਿਆ ਬਾਈ ਓਏ। ਆਹ ਤਾਂ ਦੂਰ ਆ, ਗਾਹਾਂ ਨੇੜੇ ਪੱਥਰ ਜ਼ਿਆਦਾ, ਇੱਧਰ ਨੂੰ ਵਧਾ ਦੇਗਾ ਉੱਪਰ ਨੂੰ। ਰੁਕੋ, ਬਹੁਤ ਬੜਾ ਪੱਥਰ ਆ ਬਾਈ ਇਹ, ਚੱਕਦਾ ਕੁਇੰਟਲ ਦਾ ਇਕੱਲਾ ਹੀ ਆ ਬਾਈ ਜੀ ਇਹ।
ਟਾਇਰ ਨੂੰ ਕੱਟ ਲੱਗ ਗਿਆ, ਫਟ ਜੂਗਾ ਟਾਇਰ, ਇੱਥੇ ਬੈਠੇ ਰਹੋ।
ਆ ਜਾ ਵੀ, ਆ ਜਾ।
ਹੈਲੋ। ਉਂਗਲੀ ਘੁੱਟ ਲਈ ਤੀ ਪੱਥਰ ਨੇ।
ਹੈਂ?
ਉਂਗਲੀ ਘੁੱਟ ਲਈ ਤੀ ਪੱਥਰ ਨੇ।
ਚੱਕ ਦੇ ਕਹਿੰਦੇ ਆ। ਇਹ ਚੱਕ ਕੇ ਮਾਰ, ਚੱਕ ਕੇ, ਰੋੜਨਾ ਨਹੀਂ ਹੈਗਾ।
ਤਿੱਖੇ ਤਿੱਖੇ ਚੱਕ ਗਏ ਨੇ, ਤਿੱਖੇ ਤਿੱਖੇ ਜਿਹੜੇ ਕੱਟ ਤਿੱਖੇ ਤਿੱਖੇ ਲਾਉਂਦੇ ਆ। ਜਿਹੜੇ ਤਿੱਖੇ ਆ ਨਾ ਕੱਸੀ ਆ, ਅੱਸੀ ਤਿੱਖੀ ਜਿਹੀ ਜਿਹੜੀ ਉਹ ਚੱਕ। ਗੋਲ ਪੱਥਰ।
ਬਾਬਾ ਇੱਥੇ ਨਿਕਲ ਜਾਣੀ ਨਹੀਂ, ਆਇਆ। ਆਇਆ ਗਾਹਾਂ, ਆਇਆ ਗਾਹਾਂ। ਆ ਤਾਂ ਇੱਥੇ ਤੇ ਠੀਕ ਆ, ਗਾਹਾਂ ਆ।
ਇਹਨਾਂ ਨੂੰ ਜੇਸੀਬੀ ਫਿਰਾਉਣੀ ਚਾਹੀਦੀ ਆ ਉਰੇ ਨਾ ਭਾਈ ਨਾ।
ਉਹ ਜੇਸੀਬੀ ਕਿਹੜਾ ਫਿਰਾਵੇ ਉਰੇ?
ਆ ਦੇਖ, ਆ ਪੱਥਰ ਕੱਚਾ ਹੀ ਇਹ, ਕਿਹੜਾ ਪੱਕਾ ਦੇਖ ਲੈ।
ਹੈਂ?
ਜੇਸੀਬੀ ਫਿਰ ਜਵੇ ਨਾ, ਕਿਹੜਾ ਪੱਥਰ ਉਹਦਾ ਮੋਢਾ ਪੱਟਿਆ ਜਾਂਦਾ।
ਹਾਂ, ਉਹਨੇ ਭੰਨ ਦੇਣਾ ਸਭ ਕੁਝ ਹਟ ਜਾ।
ਭੰਨ ਦੇਣਾ, ਰਾਹ ਖੁੱਲ੍ਹਾ ਕਰ ਦੂਗਾ ਇਹਨੇ।
ਲਓ ਜੀ ਬਾਈ ਜੀ, ਇੱਧਰਲੇ ਪਾਸੇ ਦੀਵਾਰ, ਇੱਧਰਲੇ ਪਾਸੇ ਦੇਖੋ ਪੱਥਰੇ ਪੱਥਰ ਗੈਲ ਐਨ ਟਾਇਰ ਲੱਗਦੇ ਹੀ ਜਾਂਦੇ ਆ।
ਇਹ ਕੰਧ ਵੀ ਪੱਥਰਾਂ ਦੀ ਬਣਾਤੀ।
ਇੱਥੇ ਜਗ੍ਹਾ ਪੂਰੀ ਪੂਰੀ ਆ, ਰਸਤਾ ਥੋੜਾ ਸਕੜਾ, ਹੋਰ ਤਾਂ ਪਿੱਛੇ ਦਾ ਠੀਕ ਆ। ਇੱਥੇ ਸਾਲੀ ਕੰਧ ਆ ਨਾ ਆਹ।
ਆ ਕੰਧ ਕਰਕੇ ਆ, ਕੰਧ ਨੂੰ ਟਾਇਰ ਇਹਦੇ ਨੇੜੇ ਆਉਂਦਾ।
ਇੱਥੇ ਰੱਖ ਥੋੜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨੀ, ਕੰਧ ਬਹੁਤ ਦੂਰ ਆ, ਫੁੱਟ ਦਾ ਫਰਕ ਆ ਜੇ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਕਹਿੰਦੀ ਮੋਟਰਾਂ ਚੱਕ ਬਾਈ ਓਏ।
ਕਰਦੇ ਗਾਂਹ, ਕਰਦੇ ਮੋਟਰ।
ਇੱਕ ਵਾਰ ਤਾਂ ਰਾਹ ਸਾਫ਼ ਕਰਨਾ ਹੀ ਪੈਣਾ।
ਬਾ ਇੱਥੇ ਤੱਕ ਉਹ ਤੇ ਗਾਂਹ ਪਰਾਂ ਨੂੰ ਮਸ਼ੀਨ ਆਉਂਦੀ ਘੁੰਮ ਕੇ ਫਿਰ।
ਆਪਾਂ ਲਿਆਉਣੀ ਤੇ ਇੱਧਰ ਨੂੰ ਆ।
ਆਹੀ ਆ ਮਾੜਾ ਜਿਹਾ ਰਸਤਾ, ਗਾਹਾਂ ਪੱਥਰ ਆ ਗਿਆ, ਉਹ ਚੜ੍ਹਨਾ ਆਪਾਂ ਨੇ ਰਸਤੇ ਉੱਪਰ ਨੂੰ। ਯਾਨੀ ਪੱਥਰੇ ਪੱਥਰ ਪਿਆ ਹੈ। ਪੱਥਰ ਵੀ ਸੁੱਖ ਨਾਲ ਸੋਹਣੇ ਬੜੇ ਆ। ਮੈਂ ਤਾਂ ਬਹੁਤ ਚੱਕ ਚੱਕ ਕੇ ਦੇਖਿਆ, ਭਾਰੀ ਬਹੁਤ ਆ ਬਾਈ। ਗਿਆਨੀ, ਤੈਂ ਤਾਂ ਕੜਾਹ ਖਾਧਾ ਹੋਇਆ, ਤੂੰ ਤਾਂ ਚੱਕੀ ਚੱਲ। ਤੈਂ ਤਾਂ ਦੇਸੀ ਕੜਾਹ ਖਾਧਾ ਹੋਇਆ, ਚੱਕ ਦੇ ਤੂੰ ਤਾਂ, ਖਿੱਚ ਦੇ ਕੰਮ ਨੂੰ ਮਾੜਾ ਜਿਹਾ।
ਸੀ ਆ, ਉਹਨੇ ਕਹਿੰਦੀ ਤਿੱਖਾ ਆ, ਉਹ ਚੱਕ। ਗੋਲ ਨਾ ਚੱਕ, ਮੈਂ ਸੀ ਨਾ ਦੇਖ, ਆਹ ਸੀ ਆ ਦੇਖ। ਇਹਨੇ ਟਾਇਰ ਖਰਾਬ ਕਰਨਾ। ਹਾਂ, ਆ ਜਾ, ਚੱਲ ਤੂੰ ਕਹਾਂ ਜਾ ਹੁਣ।
ਲਓ ਜੀ ਬਾਈ ਜੀ, ਆ ਗਈ ਮੰਜ਼ਿਲ, ਇੱਥੇ ਨੂੰ ਰਸਤਾ ਚੜ੍ਹਨਾ ਵੀਰੇ ਆਹ। ਇੱਧਰ ਵੀ, ਇੱਥੇ ਵੀ ਰਸਤਾ ਬਾਈ ਜੀ ਪੂਰਾ ਪੂਰਾ, ਇੱਧਰ ਪੱਥਰਾਂ ਦੀ ਢਾਂਗ ਲੱਗੀ ਹੋਈ ਆ। ਇੱਥੇ ਚੜ੍ਹਨੀ ਆ ਵੀਰੇ ਇਹ। ਵਾਹ ਬਈ ਵਾਹ। ਪੱਟ ਦਾ ਪੱਥਰ ਵੀ ਬਾਈ ਜੀ, ਮੈਨੂੰ ਤਾਂ ਪੱਥਰ ਵੀ ਕੁਆਂਟਲ ਦਾ ਹੀ ਲੱਗਦਾ ਹੈ, ਕਰਤਾ ਗੱਭੇ। ਇੱਧਰ ਗਿਆਨੀ ਊਂ ਰੋੜ੍ਹੀ ਜਾਂਦਾ।
ਕਹਿੰਦਾ 50 ਕਿਲੋ ਦੇ ਉੱਪਰ ਆ ਗਿਆ ਨਹੀਂ, ਕਹਿੰਦਾ ਆ ਵੀ ਇਹਦੇ ਨਾਲ ਦਾ।
ਗਿਆਨੀ, ਇਹ 50 ਕਿਲੋ ਵਾਲਾ ਨਹੀਂ ਵੀਰੇ, ਇਹ ਤਾਂ ਕੁਆਂਟਲ ਵਾਲਾ ਹੀ ਆ ਇਹ।
ਕਹਿੰਦਾ 50 ਕਿਲੋ ਤੋਂ ਉੱਪਰ ਆ।
ਪੱਥਰ ਹੈ ਉਹ ਬਹੁਤ ਬੜੇ ਆ ਇਹ। ਚੱਕਤਾ ਬਾਈ, ਚੱਕਤਾ। ਉਹ ਮਾਰਿਆ ਵਗਾ ਕੇ, ਪਰ ਥੱਲੇ ਆ ਗਏ। ਖੜ੍ਹ ਗਿਆ।
ਬਾਈ ਐਨ ਪੂਰਾ ਪੂਰਾ ਹੀ ਰਸਤਾ ਵੀਰੇ।
ਪੂਰੀ ਪੂਰੀ ਮਸ਼ੀਨ ਲੰਘਦੀ ਆ।
ਪੂਰੀ ਪੂਰੀ ਬਾਈ, ਟਾਇਰ ਐਨ ਸਿਰੇ ਪਰੇ ਆ, ਦੇਖੀ।
ਥੱਲੇ ਮਾਰਨੀ ਮਗਰ, ਤੈਨੂੰ ਕਹੀਦਾ ਸਿੱਧੀ ਆਉਣ ਦੇ ਯਾਰ।
ਜੀ ਬਾਈ।
ਫਿਰ ਉਹ ਦੇਖਦਾ ਕਿੱਥੇ ਚੱਲ ਗਿਆ ਪਿਛਲਾ ਟਾਇਰ।
ਮੋੜਿਆ ਨਹੀਂ ਗਈ।
ਪਿੱਛੇ ਮੁੜ ਗਈ ਪੱਥਰ ਕਰਕੇ, ਸਲਿੱਪ ਮਾਰ ਗਈ ਪਿੱਛੇ।
ਮਾੜੀ ਪਿੱਛੇ ਕਰ, ਇੱਧਰ ਨੂੰ ਕੱਟ ਕੇ। ਬਸ।
ਬਸ ਬਸ।
ਬਸ, ਇੱਧਰ ਨੂੰ ਕੱਟ, ਇੱਧਰ ਨੂੰ ਕੱਟ ਮੇਰੇ ਕਨੀ, ਪੂਰਬ ਪਾਸੇ ਨੂੰ, ਪੂਰਬ ਪਾਸੇ ਨੂੰ। ਚੱਲ ਆਉਣ ਦੇ, ਸਿੱਧੀ ਆਉਣ ਦੇ, ਸਿੱਧੀ ਅਜੇ।
ਚੱਲ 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 ਚੱਲ।
ਆਉਣ ਦੇ, ਆਉਣ ਦੇ, ਟਾਇਰ ਉੱਪਰ ਆ ਜਾਣਾ।
ਕਿਆ ਹਾਂ ਕਿ ਹਾਂ ਬਈ, ਇਸਕੇ ਬਾਅਦ
ਬਹੁਤ ਅੜਿੱਕਾ ਬਾਈ ਜੀ, ਰਸਤਾ ਬਹੁਤ ਖਰਾਬ ਆ। ਹਾਂਜੀ ਬਾਈ ਜੀ।
हाँ, अभी आता हूँ।
ਮੈਂ ਕਿਹਾ ਸਕੜੇ ਰਸਤੇ ਜਿਹਨੂੰ ਮਸ਼ੀਨ ਤਾਂ ਲਿਆ ਕੱਢ ਕੇ, ਪਰ ਬੰਦੇ ਦੇ ਜਜ਼ਬੇ ਨੂੰ ਸਲਾਮ ਆ। ਕਹਿੰਦਾ ਦਿੱਲੀ ਧਰਨੇ ਤੇ ਮੈਂ ਫੇਰ ਜਾ ਕੇ ਆਇਆ। ਹੁਣ ਕੈ ਦਿਨ ਰੁਕ ਕੇ ਆਇਆ?
हाँ, दिल्ली।
कितने दिन रुक के आया अभी ना? ये पंजाब में गया था, अभी गया था?
पंजाब में गया था, टिकरी बॉर्डर पे, शंभू बॉर्डर पे।
अब अभी?
अभी।
कब आया?
3 दिन पहले।
3 दिन पहला आया। नहीं, वहाँ कितने दिन रोज रुक के आया?
3 दिन रुका।
वहाँ?
हाँ।
ठीक है।
लंगर बंगर खाया।
हाँ।
वो बैरिकेड खींचा।
हाँ।
वो पोकलेन मशीन लाया था।
हाँ।
पंजाब ला।
हाँ।
उसके ऊपर चढ़ के बैठा था मैं।
ਦੇਖ ਲਾ ਬਾਈ, ਸਲਾਮ ਆ ਇਹਦੇ ਜਜ਼ਬੇ ਨੂੰ।
वो अजीत अंजुम है ना, अजीत अंजुम पत्रकार है जो,
ਹਾਂਜੀ।
हाँ हाँ हाँ।
वो मेरा फोटो खींचा है, इंटरव्यू लिया है अजीत अंजुम।
इंटरव्यू ले गया तेरा।
और पहला आंदोलन हुआ तब राकेश टिकैत था वहाँ गाजीपुर बॉर्डर, गाजीपुर बॉर्डर पे मैं था, एक महीना वहाँ रुका था।
गाजीपुर ਬਾਰਡਰ 'ਤੇ। ਇੱਕ ਮਹੀਨਾ ਬਾਈ।
हाँ,
ਇਹ ਜਿਹੜੇ ਨੇ ਸਮਝਦੇ ਆ ਗੱਲਾਂ ਨੂੰ ਹਨਾ, ਇਹ ਤੋਂ ਕਿਸਾਨ ਕਈ ਤਾਂ ਨਾ ਆਪਣੇ ਕਹਿੰਦੇ ਆ ਕਿਸਾਨ ਅੰਦੋਲਨ ਵਿਹਲੇ ਆ ਨਾ, ਲੰਗਰ ਖਾਣ ਜਾਂਦੇ ਆ ਵੀ ਟਾਈਮ ਪਾਸ ਕਰਦੇ ਆ ਤੇ ਜ਼ਿਮੀਂਦਾਰ ਵਿਹਲੇ ਆ। ਇਹ ਗੁਜਰਾਤ ਚੋਂ ਵੀਰੇ 1600-1700 ਕਿਲੋਮੀਟਰ ਪਰ ਤੇ ਆਪਣੇ ਸ਼ੰਭੂ ਬੈਰੀਅਲ ਪਰ 3 ਦਿਨ ਲਾ ਕੇ ਆਇਆ ਬਾਈ। वहाँ ਦਿੱਕਤ ਤਾਂ ਨਹੀਂ ਆਈ ਕੋਈ?
कोई दिक्कत नहीं, लंगर बंगर सब चखा, आनंद, बोतल बोतल मार के सब रेडी था।
हाँ। बोतल बातल मारता था?
हाँ, दो दो पैक चालू,
कितनी मारता था? दो दो पैग मारता था। कहना वहाँ तो खुली है ना फिर मिलती है।
खुली खुली छूट है।
हाँ, कैसा लगा हमारा पंजाब तेरे को फिर?
हाँ ठीक है, सब लोग आनंद।
नहीं, आंदोलन सही कर रहे हैं या गलत कर रहे हैं भाई?
सही है, एमएसपी तो चाहिए।
चाहिए।
हाँ, फायदा होगा,
तुम्हारे को फायदा होगा कि नहीं होगा? हैं?
कितना फायदा होगा? मान लो अब तुम्हारी फसल है कि जे एमएसपी मिल जाएगी आपको तो कितना फायदा होगा?
एमएसपी है तो ये है तो अपने को पता है कि अपनी फसल ये रेट में बिकेगा,
हाँ, पक्का रेट हो जाएगा।
पक्का रेट हो जाएगा, जब गारंटी है, अपने को पता चल जाएगा कि मेरा गेहूं।
ਸਹੀ ਬਾਤ ਹੈ ਬਾਈ। ਗੁਜਰਾਤ ਦੇ ਵਿੱਚ ਨਾ ਇਹ ਲੋਕ ਸਮਝ ਗਏ ਤਾਂ ਆਪਾਂ ਕਾਹਤੇ ਨਹੀਂ ਸਮਝਦੇ? ਕਿਆ ਗੱਲ ਆਪਣੇ 'ਚ ਕੀ ਕਮੀ ਆ ਨਾ? ਸਾਰੇ ਇੰਡੀਆ ਦੀ ਆਪਾਂ ਐਮਐਸਪੀ, ਇਹਨਾਂ ਨੂੰ ਸਾਰਿਆਂ ਨੂੰ ਦੇਖੋ ਕਿੱਥੇ ਜਾ ਕੇ 1600-1700 ਕਿਲੋਮੀਟਰ ਤੇ ਜਾ ਕੇ ਆਇਆ ਨਾ। ਬਹੁਤ ਬਾਈ ਤੇਰਾ ਧੰਨਵਾਦ, ਮਨ ਖੁਸ਼ ਕਰ ਦਿਆ ਤੁਮਨੇ ਯਾਰ।
हाँ, एक महीना रुका था मैं। और
ਜੇ ਪਹਿਲਾ ਗੁਜਰਾਤੀ ਭਾਈ ਆਪਣਾ ਨਾ ਜਿਹਨੇ ਆਪਣੇ ਪੰਜਾਬੀਆਂ ਦਾ ਸਾਥ ਦਿੱਤਾ ਜਾ ਕੇ ਸ਼ੰਭੂ ਬੈਰੀਅਲ ਦੋ ਤਿੰਨ ਹਨਾ।
वहाँ ट्रैक्टर जो
ਬਾਕੀ ਹੋਰ ਵੀ ਬਹੁਤ ਜਾਂਦੇ ਹੋਣੇ ਆ, ਜਿਹੜੀ ਪਹਿਲਾ ਮਿਲਿਆ ਆਪਾਂ ਨੂੰ ਜਿਹਨੇ ਇਹ ਗੱਲ ਕਹੀ ਆ ਨਾ।
ਹਾਂਜੀ ਹਾਂਜੀ।
ट्रैक्टर चलाया था दिल्ली में घुमाया था, उस दिन भी मैं उस दिल्ली में ट्रैक्टर घुमाया था।
ਹਾਂ,
आप
ਇਹ 26 ਜਨਵਰੀ ਦੀ ਗੱਲ ਕਰਦਾ, ਪਿਛਲੇ ਸਾਲ ਦੀ।
पिछले साल जो लाल किले पे गए था तो आपका पंजाबी का ही ट्रैक्टर था, चलाने मैंने मेरे को दिया था, उस साइड में बैठा था, चला तू।
ਹਾਂ ਹਾਂ, ਦੇਖ ਲਓ ਵੀ ਦਿਲ ਹੈ ਪੰਜਾਬੀ ਕੇ ਪਾਸ ਦਿਲ।
हाँ, चला तू तो पूरा बैरिकेड उखाड़ कर डाल दिया था दिल्ली में।
ਹਾਂ,
<laughs>
ਹੂੰ ਹੂੰ
ਇਹ ਮਿਲਦੀ ਆ ਸੋਚ ਪੰਜਾਬ ਗੱਲ। ਬਾਕੀ ਬਾਈ ਖੁਸ਼ੀ ਹੋਈ ਬਹੁਤ ਹੈ ਨਾ ਵੀ ਬੰਦੇ ਨੇ ਦੇਖੋ ਕਿੰਨੀ ਹੈ ਨਾ ਦਲੇਰੀ ਦਿਖਾਈ ਆ। ਨਾਲੇ ਸਾੜੀ ਦੀ ਫੈਕਟਰੀ ਹੈ ਇਹਦੀ, ਸਾੜੀ ਚਾਲੂ ਆ ਕੰਮ ਵੀ।
ਹੂੰ।
चालू है, आज छुट्टी है, बुधवार है ना।
ਸਾੜੀ ਦਾ ਕੰਮ ਛੱਡ ਕੇ ਬਾਈ ਇੱਥੇ 16 17 ਕਿਲੋਮੀਟਰ, 16 16 1700 ਕਿਲੋਮੀਟਰ ਪਰ ਆਪਣਾ ਜਾ ਕੇ ਨਾ ਜਿਹੜਾ ਫਰਜ਼ ਹੈ ਇਹਦਾ, ਇਹ ਆਪਣਾ ਨਿਭਾ ਕੇ ਆਇਆ, ਚਾਹੇ 2 ਦਿਨ ਲਾ ਕੇ ਆਇਆ, 3 ਦਿਨ ਲਾ ਕੇ ਆਇਆ ਨਾ। ਬਾਕੀ ਇਹਦੇ ਰਾਹ ਤਕੜਾ ਰਾਹ ਤਾਂ ਇਹੋ ਜਿਹੇ, ਮੈਂ ਕਹਿੰਦਾ ਮੈਂ ਵੀਰੇ ਸਿੱਧਾ ਠੋਕ ਕੇ ਕਹਿਣਾ, ਇਹੋ ਜਿਹੇ ਰਾਹਾਂ ਨੂੰ ਨਾ ਜਿਹੜਾ ਸਾਡੇ ਕਿਸਾਨ ਅੰਦੋਲਨ ਦਾ ਸਾਥ ਦਿੰਦਾ ਜਾ ਕੇ, ਇਹੋ ਜਿਹੇ ਰਾਹ ਤਾਂ ਕਿਆ ਅਸੀਂ ਖੂਹਾਂ ਦੇ ਰੋਡਾਂ ਦੇ ਕੰਡਿਆਂ ਪਰ ਨੂੰ ਮਸ਼ੀਨਾਂ ਲੈ ਕੇ ਆਉਣ ਨੂੰ ਵੀ ਤਿਆਰ ਆ। ਇਹਨਾਂ ਦੀ ਫਸਲ ਲਾਜ਼ਮੀ ਵੱਢਾਂਗੇ, ਹੈ ਕਿ ਨਹੀਂ ਭਜਨ ਬਾਈ?
ਹਾਂਜੀ ਹਾਂ, ਵੱਢਣੀ ਪੈਣੀ ਹੈ ਜੀ, ਵੱਢਦੇ ਆਪਾਂ।
ਜਿਹੜੇ ਆਪਣੇ ਕਿਸਾਨ ਵੀਰਾਂ ਦਾ ਸਾਥ ਦਿੰਦੇ ਆ ਸਾਨੂੰ, ਚਾਹੇ ਇਹ ਰਸਤੇ ਦਾ ਕੁਝ ਵੀ ਨਹੀਂ, ਫਿਰ ਜੇ ਹੁਣ ਆ ਕੇ ਇੱਥੇ ਪਤਾ ਲੱਗਿਆ ਨਾ ਤਾਂ ਮਨ ਨੂੰ ਬਾਈ ਖੁਸ਼ੀ ਹੋਈ ਵੀ ਇਹ ਬੰਦਾ ਜਾ ਕੇ ਆਇਆ।
ਹਾਂਜੀ ਹਾਂਜੀ।
ਸਲੂਟ ਆ ਬਾਈ ਤੈਨੂੰ, ਸਲੂਟ ਹਨਾ, 1600-1700 ਕਿਲੋਮੀਟਰ ਪਰ ਤੇ ਜਾ ਕੇ ਆਉਣਾ।
ਹਾਂਜੀ ਹਾਂਜੀ, ਇਹ ਤਾਂ ਹੈ।
ਬਾਕੀ ਕਣਕ ਇਹਦੀ ਆ ਨਜ਼ਾਰੇ ਆਰਾਮ ਕਾ ਵੱਢੋ, ਕਾਹਲੀ ਨਹੀਂ ਕੋਈ ਕਰਨੀ, ਪਤਾ ਲੱਗੇ ਇਹਨੂੰ ਵੀ ਹਾਂ ਸਰਦਾਰ ਕੰਮ ਕਰਕੇ ਗਏ ਆ।
ਕਣਕ ਤਾਂ ਬਾਈ ਇਹਨਾਂ ਨੂੰ ਪਤਾ ਹੀ ਹੈ, ਪਿੱਛੇ ਵੀ ਆਪਾਂ ਨੇ ਵੱਢੀ ਆ, ਨਜ਼ਾਰੇ ਕਾ ਵੱਢੀ ਆਪਾਂ ਨੇ।
ਹਾਂ, ਪਿਛਲੇ ਸਾਲ ਵੀ ਆਪਾਂ ਨੇ ਮੂਰਤ ਕਰਿਆ ਤਾ ਇਹਨਾਂ ਦੇ।
ਹਾਂਜੀ ਹਾਂਜੀ।
ਹਾਂ ਚੱਲ,
ਬਾਈ ਜੀ ਪਹੁੰਚ ਗਏ ਨਾਰੀਅਲ ਦੇ ਬਾਗ 'ਚ। ਬਾਈ ਨਾਰੀਅਲ ਜਿਹੜਾ ਮਰਜੀ ਬਾਈ, ਜਿਹਦੇ 'ਚ ਪਾਣੀ ਉਹ ਤੋੜ, ਬੜਾ ਤੋੜੀ ਕੋਈ।
ਕਿਹੜਾ ਤੋੜਾਂ?
ਇੱਕ ਵਾਰ ਚੈੱਕ ਕਰਕੇ ਦੇਖੋ ਤੇ ਬਾਅਦ ਫਿਰ ਦੇਖਦੇ, ਫਿਰ ਤੋੜेंगे ਆਪਾਂ। ਨਾਰੀਅਲ ਆ ਬਾਈ ਨਜ਼ਾਰਾ ਲਿਆਦਾ ਦੂਰੀ ਵਾਰ ਪਾ ਗਏ।
ਟੁੱਟ ਗਿਆ, ਟੁੱਟ ਗਿਆ। ਹੁਣ ਦੇਖੀਏ ਇਹਨੂੰ ਵੱਢ ਕੇ।
ਹਾਂ ਹਾਂ, ਉੱਥੇ ਚਲੋ। ਹੈਗਾ ਖੜਕ ਖੜਕਦਾ ਨਹੀਂ ਹੈ।
ਮੈਂ ਕਹਿੰਦਾ ਹੈ ਨਹੀਂ ਕੁਛ ਨਾ, ਹਜੇ ਕੱਚਾ ਨਾ, ਐਤਕੀ ਠੰਡ ਜ਼ਿਆਦਾ ਪੈਣ ਲੱਗੀ, ਗਰਮੀ 'ਚ ਪੱਕਦੇ ਆ ਕਹਿੰਦੇ ਇਹ। ਬਾਕੀ ਇੱਥੇ ਨਾਰਮਲ ਆ ਬਾਈ, ਦੇਖ ਲਓ ਨਾ।
ਇੱਕ ਇੱਕ ਐ ਭੰਨ ਕੇ ਦੇਖਦਾ ਇੱਕ ਨਹੀਂ।
ਨਹੀਂ ਨਹੀਂ ਭੰਨਣਾ ਕਾਹਤੇ, ਜੇ ਨਿਕਲਿਆ ਗਲਾਸ ਚਾਹੇ ਅੱਧਾ ਗਲਾਸ ਨਿਕਲੇ ਪੀਵਾਂਗੇ ਯਾਰ ਸਿੱਟਣਾ।
ਫਿਰ ਉੱਥੇ ਚੱਲਣਾ ਦਾਤੀ ਕੋਲ, ਦਾਤੀ ਲੈ ਚੱਲਦੇ।
ਲੈ ਆ ਚੱਲੀਏ, ਚੱਲ ਦੇਖਦੇ ਆ ਬਾਈ, ਹੁਣ ਚੈੱਕ ਕਰਨਾ ਵਿੱਚ ਦੇ।
ਹੋਊਗਾ ਤਾਂ ਸਹੀ, ਐਸਾ ਨਹੀਂ ਵੀ ਨਹੀਂ ਹੈਗਾ, ਬਣੇ ਵੇ ਐ ਤਾਂ।
ਪਟਾਕਾ ਪੈਂਦਾ ਹੈ ਜਾਂ ਨਾ ਗਲੀ ਕਰਦੇ ਆ। ਭਰਿਆ ਪਿਆ ਭਜਨ, ਪੂਰਾ ਭਰਿਆ ਪਿਆ ਯਾਰ। ਲੈ ਆ ਲੈ, ਗਲਾਸ ਜਿੰਨੀ ਕੁ ਇਹਦੀ ਹਾਈਟ ਆ, ਉਨਾ ਕੁ ਤਾਂ ਪੂਰਾ ਨਿਕਲਿਆ ਆ।
ਨਿਕਲਿਆ, ਗਲਾਸ ਪੂਰਾ ਨਿਕਲਿਆ।
ਮੌਲੀ ਨੂੰ ਪਿਲਾ ਇੱਕ।
ਵਧੀਆ ਹੈ? ਸਵਾਦ ਆ?
ਆ ਗਿਆ ਬਾਈ ਨਜ਼ਾਰਾ, ਲੈ ਪੀ ਕੇ ਦੇਖ।
ਮੈਂ ਲੈ ਕੇ ਆਉਂਦਾ ਹੋਰ।
ਚੱਲ ਚੱਲੀਏ, ਹੋਰ ਲੈਂਦੇ ਉੱਥੇ ਚੱਲ। ਆਪਾਂ ਚੈੱਕ ਕਰਨਾ ਤਾਂ ਕੌਲੀ ਲਈ ਨਾਲ ਆ ਜਾ। ਚਲੋ ਠੀਕ ਆ ਬਾਈ, ਮਿਲਦੇ ਆ ਹੁਣ, ਨਾਰੀਅਲ ਪੀ ਲਈਏ ਪੰਜ ਚਾਰ ਕੁ, ਫੇਰ ਮਿਲਦੇ ਆ। ਠੰਡੇ ਜਿਹੇ ਹੋ ਜਾਈਏ ਮਾੜਾ ਜਿਹਾ, ਮੌਲੀ ਮੂਲੀ ਨੂੰ ਪਿਲਾ ਦਈਏ ਨਾਲੇ। ਆਪਣੀ ਨਾ ਮਸ਼ੀਨ ਚੱਲਦੀ ਆ, 22-23 ਵਿੱਘਿਆਂ ਦਾ ਟੱਕ ਬਾਈ ਇਕੱਠਾ ਹੀ ਆ। ਪਿਛਲੇ ਸਾਲ ਵੀ ਆਪਾਂ ਨੇ ਇਹਦੀ ਵਢਾਈ ਆ ਨਾ, ਆਪਾਂ ਨੇ ਵੱਢਿਆ ਦਾ ਇਹ ਸਾਰਾ ਪਲਾਟ। ਇਹ 22 ਵਿੱਘਿਆਂ ਦਾ ਇੱਥੇ ਤੱਕਰ ਹੈਗਾ ਤਾਂ ਵੈਸੇ ਜ਼ਿਆਦੇ ਆ। ਅੱਗੇ ਆਪਾਂ ਨੇ ਵੱਢੇ ਤੇ ਉਰੇ ਇਹ 42-43 ਵਿੱਘਿਆਂ ਦਾ ਪਲਾਟ ਤਾਂ ਐਤਕੀ ਇਹ ਰਹਿ ਗਏ 22। ਕਾਹਤੇ ਰਹਿ ਗਏ ਬਾਈ? ਜੀਰੇ ਨੇ, ਜਿਹੜਾ ਜੀਰੇ ਦਾ ਰੇਟ ਵੱਧ ਗਿਆ ਨਾ ਐਤਕੀ, 5000 ਰੁਪਏ ਦਾ 20 ਕਿਲੋ ਜੀਰਾ। ਬਾਕੀ ਆਪਣੇ ਪੰਜਾਬੀ ਕੌਮ ਕਾਹਨੂੰ ਹਟਦੀ ਆ, ਕਹਿੰਦੇ ਵੀ ਜਿੱਥੇ ਸਬਜ਼ੀ ਜੋਗਾ ਲੱਗ ਗਿਆ ਭਜਨ ਦਾ ਕਰਨਾ। ਭਜਨ।
ਨਿਕਲਿਆ ਬਾਈ।
ਦਿਖਾਈ, ਦਿਖਾਈ ਮਾੜਾ ਕਿਹੋ ਜਿਹਾ। ਵਧੀਆ ਜਿਹੜਾ ਪੈਕਟਾਂ 'ਚ ਹੁੰਦਾ ਉਹੀ ਹੈ ਕਿ ਹੋਰ ਹੈ ਇਹ?
ਉਹਦੇ ਨਾਲ ਤਾਂ ਵਧੀਆ ਬਾਈ ਇਹ।
ਬਾਈ ਬਹੁਤ ਚੰਗਾ ਜੀਰਾ, ਇਹ ਤਾਂ ਮੋਟਾ ਹੀ ਬਹੁਤ ਆ ਭਜਨ।
ਮੋਟਾ ਬਹੁਤ ਆ।
ਮਹਿਕ ਦੇ ਕਿੰਨੀ ਆਉਂਦੀ ਹੈ ਨਾ।
ਮਹਿਕ ਬਹੁਤ ਆ। ਫੜਦੇ ਨੇ ਪਾਈਆ ਤਾਂ ਮੈਂ ਛੱਡਦਾ ਨਹੀਂ।
ਹੈਂ?
ਪਾਈਆ ਤਾਂ ਛੱਡਦਾ ਨਹੀਂ।
ਹੋਰ ਤੁਸੀਂ ਕਰਨਾ ਕੀ, ਆਹੀ ਕੋ ਕਰਨਾ ਹੈ। मोटू, ये कितने का, क्या भाव है इसका?
5000 रुपया, 20 केजी का।
20 केजी का 5000।
5000 रुपया।
1 किलो का कितना भाव बैठा?
वो देखना पड़ेगा।
देख तो।
मोबाइल से मत जोड़, 250 रुपये किलो बैठा। बता, बता, बता।
250 रुपये का किलो, केजी, पर केजी 250 रुपया।
फिर तो यार बहुत महंगा फसल है, इसलिए महंगे के चक्कर में लगा लिया।
सस्ता हो गया, 8000 रुपया 20 किलो का था।
8000।
8000 रुपये का 20 किलो।
400 रुपये केजी।
400 रुपये का केजी था।
बहुत महंगा हो गया यार ये तो, इतना महंगा क्यों हो गया?
इसीलिए तो मैंने लगवाया था, लेकिन अभी 4000 हो गया, आधा हो गया।
<laughs> चल, 4000 भी बहुत है। कितना निकल जाएगा एस्टीमेट एक बीघे से?
5 मण। 100 किलो एक बीघे पे।
1 ਕੁਆਂਟਲ। ਤੇ 1 ਕੁਆਂਟਲ ਭਜਨ ਕਿੰਨੇ ਦਾ ਹੋ ਗਿਆ ਬਾਈ?
100 किलो।
क्विंटल देख लो, ये कितने का हुआ? 25,000 का।
क्या?
1 ਕੁਇੰਟਲ।
1 ਕੁਆਂਟਲ 25,000 का।
हाँ।
ਵਾਹ ਜੀ ਵਾਹ, ਧਨੀਆ ਐਤਕੀ ਧਨੀਆ ਧੁਨੀਆ ਦਾ ਰੋਲ ਏ ਦਿੱਤਾ ਇਹਨੇ, ਕਣਕ ਰੋਲਤੀ ਬਾਈ। ਜੀਰੇ ਫਸਲ ਵੀ ਐਨ ਚੰਗੀ ਆ, ਕੋਈ ਮਾੜਾ ਨਹੀਂ ਹੈਗਾ, ਦਾਣਾ ਐ ਪੂਰਾ ਪ੍ਰੋਪਰ ਪਿਆ ਹੋਇਆ ਨਾ ਭਜਨ।
ਦਾਣਾ ਬਹੁਤ ਆ ਬਾਈ।
ਬਹੁਤ ਮਹਿੰਗੀ ਆ ਬਾਈ, ਚੜ੍ਹਾਈ ਆ ਪੂਰੀ ਇਹਦੀ ਐਤਕੀ ਜੀਰੇ ਦੀ। ਇਹਨੇ ਰੋਲਿਆ ਸਾਨੂੰ ਐਤਕੀ, ਨਹੀਂ ਤਾਂ ਆਹ ਏਰੀਆ 'ਚ ਆਪਣਾ ਕਿੰਨਾ ਏਰੀਆ ਹੁੰਦਾ ਤਾ, ਹੈਂ? 40 हैं?
कम चाहिए। पानी भी कम चाहिए, तीन पानी लगाओ, काम पूरा हो जाएगा।
इसमें?
फिर दवाई लगाते
नहीं, रहने का। अगली बार इसकी क्या अनुमान ज़्यादा होगी?
अगली बार क्या मालूम अभी।
नहीं, तुम्हारे को इस बार पता तो चल रहा होगा, लोकल के हो तुम तो।
इसका कोई अभी नक्की नहीं रहता। कैसे लहसुन का भाव 8000 रुपया चला गया था। हाँ। आ गया कितना? 2000 रुपया।
सस्ता हो गया।
नक्की हो गया।
तो यही तो बात है ना, जब व्यापारी के पास चले जाता है।
जब फसल लगाना
नहीं, नहीं, जब जो पालता है, जो इसको बच्चों जैसे पाल के मंडी में ले जाता है, जब लेके जाने का टाइम आता तो कम हो जाता है, जब व्यापारी के पास चले जाता तो ज़्यादा हो जाता है इसकी।
अभी 2000 रुपए मण।
अभी लहसुन 2000 हो गया।
लहसुन, लहसुन। मण।
20 किलो दो, लहसुन सस्ता हो गया।
100 रुपए किलो हो गया।
8,000 रुपया।
गेहूं का क्या भाव है?
गेहूं का अभी 580 से 700 तक है।
वाह, गेहूं का बहुत रेट हो गया ना। तो गेहूं लगेगा ज़्यादा अगली बार।
मेरे को तो सब लगाना है, लेकिन पानी नहीं है ना।
पानी बोर करवा लेना।
करवाना है।
कितना खर्चा आ जाता बोर करवाने पे?
2-3 लाख का खर्चा हो जाता।
एक बोर लगाने पे बहुत खर्चा हो जाता। ਭਾਈ ਨਾ ਕਰ ਲਿਆ ਹੁਣ ਸਬਜ਼ੀ ਜੋਗਾ, ਹੁਣ ਜੀਰੇ ਨੂੰ ਨਾ ਕਹੀਂ ਵੀ ਮੁੱਲ ਲਿਆਉਣਾ।
12 ਕੁਇੰਟਲ जीरा निकलेगा तो तेरा बोर लग जाएगा। 12 कुंटल निकल जाएगा ना जीरा, तो तेरा बोर लग जाएगा, है नी?
ਬਾਕੀ ਇਹ ਕਹਿੰਦਾ ਮਸ਼ੀਨ ਗੈਲ ਕੱਢਣਾ, ਮੈਂ ਕਿਹਾ ਕੋਈ ਨਹੀਂ ਕੱਢ ਦਿੰਦੇ ਆ। ਭਾਜੀ ਨੇ ਕਹਿੰਦਾ ਮਸ਼ੀਨ ਇਹ गाड़ी से निकाल दूं। नहीं, वेस्ट नहीं होगा 1% भी।
वो आदमी नहीं है ना।
वो वहीं वहीं उठा के आगे फेंकते रहना, वहीं से वहीं।
अभी ये बिगड़ गया ये।
क्या हुआ?
बिगड़ गया अभी ये।
बिगड़ नहीं गया, पक गया।
ਪੱਕ ਗਿਆ ਨਾ।
ਬਾਈ ਬਹੁਤ ਐਤਕੀ ਕਣਕ ਦੀ ਫਸਲ ਜੀਰੇ ਨੇ ਹੀ ਰੋਲੀ ਆ ਨਾ, ਰੇਟ ਦੇ ਚੱਕਰ 'ਚ ਇਹਨਾਂ ਨੇ ਲਾ ਲਿਆ, ਪਰ ਹੁਣ ਗਿਆ ਰੇਟ ਘੱਟ, ਹੁਣ ਕਣਕ ਨੂੰ ਕਹਿੰਦੇ ਆ ਵੀ ਉਹ ਕਣਕ ਹੀ ਚੰਗੀ ਆ। ਚਲੋ।
ਲਓ ਜੀ ਬਾਈ ਜੀ, ਵੱਢਿਆ ਗਿਆ ਖੇਤ 22 ਵਿੱਘੇ ਦਾ ਬਾਈ ਖੇਤ ਦਾ, 22.5 ਵਿੱਘੇ ਦਾ ਪਲਾਟ ਇਹ। ਲਾਸਟ ਟੈਂਕ ਕੱਢਤਾ ਬਾਈ ਜੀ। हाँ जी भैया जी, कैसे निकला माल?
अच्छा निकला।
अच्छा है, बढ़िया निकला। पिछले साल भी अच्छा निकला था।
पहले साल भी अच्छा निकला।
ਲਓ ਜੀ ਬਾਈ ਜੀ, 2 ਸਾਲ ਹੋ ਗਏ ਇਹਨਾਂ ਦੇ ਵੱਢਦਿਆਂ ਨੂੰ, ਪਿੱਛੇ ਵੱਢ ਕੇ ਗਏ ਆ, ਐਤਕੀਂ ਫੇਰ ਵੱਢਿਆ ਵੀਰੇ, ਆਪਾਂ ਹੀ ਵੱਢਦੇ ਇਹਨਾਂ 20-25 ਵਿੱਘੇ ਹੁੰਦੇ ਆ ਇਕੱਠੇ। ਐਤਕੀਂ ਜਿਹੜੀ ਕਣਕ ਇਹਨਾਂ ਨੇ ਘੱਟ ਲਾਈ ਆ।
कोई खराबी नहीं है मशीन में।
ਕੋਈ ਖਰਾਬੀ ਨਹੀਂ ਹੈ ਵੀਰੇ, ਇੱਕ ਨੰਬਰ ਮਾਲ ਕੱਢਦੀ, ਦੇਖਾ ਬਿਲਕੁਲ ਸਾਫ਼ ਮਾਲ ਆ। हाँ जी महाराज, क्या हाल है?
ठीक है।
कैसा माल निकला?
बहुत बढ़िया निकला है।
बढ़िया है।
हाँ।
पिछले साल भी अच्छा निकला था।
पिछले साल भी अच्छा निकला था, हाँ।
ਲਓ ਜੀ ਬਾਈ ਜੀ, ਮਾਲਕ ਆ ਖੇਤ ਦੇ ਬਾਈ ਜੀ, ਇਹ ਮੁੰਡਾ ਇਹੀ ਵਢਾਉਂਦਾ ਵੀਰੇ। ਪਿਛਲੇ ਸਾਲ ਵੀ ਇਹਨਾਂ ਨੇ ਵੱਢਿਆ, ਆਪਾਂ ਨਹੀਂ ਵੱਢਿਆ, ਐਤਕੀਂ ਆਪਾਂ ਨੇ ਵੱਢਿਆ ਫੇਰ ਹੀ। ਬਹੁਤ ਵਧੀਆ ਮਾਲ ਨਿਕਲਿਆ, ਸਪੈਸ਼ਲ ਬੁਲਾਇਆ ਬਾਈ ਜੀ ਇਹਨਾਂ ਨੇ। ਹੋਰ ਮਹਾਰਾਜ?
बहुत अच्छा, अच्छा।
अच्छा, बढ़िया।
अरे बढ़िया, बढ़िया माल, बढ़िया।
आपका खेत ਕਿਹੜਾ, ये वाला?
हाँ, ये।
ये काटना अभी?
हाँ, काटना। वीडियो उतारे। એટલે આમ બધે જાહેરાત કરે।
भाई साहब।
<laughs>
સ્વામિનારાયણ કિસાન।
अच्छा।
ਬਾਈ ਜਮਾਂ ਹੀ ਕਣਕ ਮਾੜੀ, ਜਿਹਨੂੰ ਕਹਿ ਦਈਏ 5 ਵਿੱਘਿਆਂ ਦੇ ਵਿੱਚੋਂ ਇੱਕ ਟੈਂਕ ਵੀ ਮੈਨੂੰ ਲੱਗਦਾ ਨਹੀਂ ਅਜੇ ਜੱਦੀ ਮਸ਼ੀਨ ਚੱਲਦੀ ਆ, ਟੈਂਕ ਭਰਿਆ ਨਹੀਂ ਹੈਗਾ। 5 ਦੇ 5 ਵਿੱਘੇ ਵੱਢੇ ਗਏ, ਦੋ ਗੇੜੇ ਰਹਿ ਗਏ ਬਸ। ਬਹੁਤ ਬੁਰੀ ਕੰਡੀਸ਼ਨ ਆ ਨਾ। ਵਿਚਾਰਾ ਮਜ਼ਦੂਰ ਆ ਜਿਹੜਾ, ਉਹਨੇ ਹੀ ਮਾਲਕ ਨੇ ਉਹਨੂੰ ਦਿੱਤੀ ਆ। ਆਹ ਖੜਾ ਜਿਹੜਾ ਹਨਾ, ਪਹਿਲੇ ਨੰਬਰ ਤੇ ਖੜਾ, ਇਹਨੂੰ ਕੋਈ ਵਿਚਾਰੇ ਨੂੰ ਦਿੱਤੀ ਹੋਈ ਆ ਜ਼ਮੀਨ ਵੀ ਤੂੰ ਆਪਣੀ ਕਰ ਨਾ ਕਰ ਹਨਾ, ਵੀ ਤੇਰੇ ਤੇ ਪੈਸਾ ਕੋਈ ਨਹੀਂ ਲੈਣਾ, ਪਾਣੀ ਤੂੰ ਲਾ ਕੇ ਬਸ ਵੀ ਖੇਤ ਚੱਲਦੇ ਕਰਕੇ ਰੱਖ। ਉਹਦੇ ਬਾਅਦ ਆਹ ਕਣਕ ਵਿਚਾਰੇ ਨੇ ਬੀਜੀ ਤੀ ਹਨਾ। ਗਰੀਬ ਨੂੰ ਬਾਈ ਆ ਮਾਰ ਕਹਿੰਦਾ ਰੱਬ ਪਾਉਂਦਾ ਤਾਂ ਸਾਰੇ ਪਾਸੇ ਦੀ ਪਾ ਦਿੰਦਾ। ਆਹ ਦੇਖ ਲਓ ਬਾਈ ਤੁਸੀਂ, ਕਣਕਾਂ ਤਾਂ ਜਮੀ ਖਤਮ ਹੋ ਗਈ, ਇਹ ਤਾਂ ਖਤਮ, ਇਹ ਤਾਂ ਹੈ ਹੀ ਨਹੀਂ ਕੋਈ ਵੀ ਇਹਦਾ ਹੋ ਜਾਊਗਾ ਹੱਲ। ਆ ਤੁਹਾਡੇ ਸਾਹਮਣੇ ਆ, ਇਹ ਚੋਂ ਇੱਕ ਟੈਂਕ ਭਰਿਆ 5 ਵਿੱਘਿਆਂ ਚੋਂ। 12 ਵਿੱਘੇ ਜ਼ਮੀਨ ਆ, 12 ਚੋਂ 6 ਵਿੱਘਿਆਂ ਦੇ ਵਿੱਚ ਆਹ ਕਣਕ, ਵਿੱਚ ਉਹ ਰਿੰਡੀ, ਬਾਕੀ ਉਹਦੇ ਬਾਅਦ ਆ 5 ਵਿੱਘਿਆਂ, 5.5 ਵਿੱਘਿਆਂ, 6 ਵਿੱਘਿਆਂ ਚ ਕਣਕ ਤੀ। ਹੁਣ ਆਪਾਂ ਇਹਨੂੰ ਕਹਿੰਦਾ ਸਰਦਾਰ ਜੀ ਕੁਛ ਕੰਮ ਕਰੋ ਹਨਾ, ਵੀ ਮੇਰੇ ਗੇਹੂੰ ਨਿਕਲਿਆ ਨਹੀਂ। ਕੰਮ ਕਰੋ ਸਰਦਾਰ ਜੀ, ਮੇਰਾ ਗੇਹੂੰ ਕਮ ਨਿਕਲਿਆ। ਮੈਂ ਕਿਹਾ ਯਾਰ ਹੁਣ ਸਾਡੇ ਤਾਂ ਗੇੜੇ ਉਨੇ ਹੀ ਦਿੱਤੇ ਆ ਡੀਜ਼ਲ ਦੇ ਹਨਾ। ਚਲੋ ਮੈਂ ਕਿਹਾ 6 ਵਿੱਘਿਆਂ ਬਾਈ, ਪੰਜ ਦੇ ਪੈਸੇ ਦੇ ਦੇ, ਹੋਰ ਭਰਾਵਾ ਕੀ ਕਰ ਸਕਦੇ ਆ ਹਨਾ। ਤੁਹਾਨੂੰ ਪਤਾ ਹੀ ਆ ਬਾਈ, ਮੈਂ ਵੀ ਹੁਣ ਮੇਰੀ ਵੀ ਜ਼ਿੰਮੇਵਾਰੀ ਆ ਨਾ, ਮਾਲਕ ਮੇਰੇ ਨਾਲ ਆਏ ਨਹੀਂ। ਜੇ ਮੈਂ ਇੱਕਣਾ 2-2 ਵਿੱਘੇ ਤਿੰਨ ਤਿੰਨ ਛੱਡਣ ਲੱਗ ਗਿਆ ਤਾਂ ਫਿਰ ਮੇਰੇ ਨਾਲ ਵੀ ਚਾਹੇ ਤਿੰਨ ਬੰਦੇ ਆ, ਇਹਨਾਂ ਨੂੰ ਫਿਰ ਰੋਟੀ ਪਾਣੀ ਦਾ ਖਰਚਾ ਤੁਹਾਨੂੰ ਪਤਾ ਹੀ ਆ ਨਾ ਬਾਈ, 10 ਦਿਨ ਪਹਿਲਾਂ ਵਿਹਲੇ ਬੈਠ ਕੇ ਖਾਧਾ, ਉਹ ਸਾਰਾ ਘਾਟਾ ਵਾਧਾ ਇੱਥੇ ਤੇ ਪੂਰਾ ਕਰਨਾ। ਬਾਕੀ ਹੁਣ ਇਹਦੇ ਬਾਅਦ 3 ਵਿੱਘੇ ਰਹਿ ਗਏ, ਉਹਦੇ ਬਾਅਦ ਫਿਰ ਲਾਸਟ ਆ, ਫਿਰ ਚੱਲਦੇ ਆ ਆਪਣੇ ਡੇਰੇ ਤੇ ਨੂੰ, ਦੇਖਦੇ ਆ ਅੱਜ। ਅੱਜ ਤਾਂ ਬਾਈ ਤੁਸੀਂ ਸੱਚ ਮੰਨੋ, ਰੋਟੀ ਨਾ ਤਾਂ ਪਰਸੋਂ ਖਾ ਹੋਈ ਆ, ਪਰਸੋਂ ਖਾਧੀ ਹੋਣੀ ਜਿਵੇਂ। ਕੱਲ੍ਹ ਇੱਕ ਡੇਢ ਕੁ ਰੋਟੀ ਸਵੇਰੇ ਖਾ ਕੇ ਆ ਗਏ, ਕਿਸੇ ਨੇ ਵੀ ਨਹੀਂ ਖਾਧੀ। ਮੈਂ ਆਪਣੀ ਨਹੀਂ ਗੱਲ ਕਰਦਾ, ਉਹ ਇਕੱਲੇ ਨੇ ਨਹੀਂ, ਕਿਸੇ ਨੇ ਵੀ ਨਹੀਂ ਖਾਧੀ। ਅੱਜ ਫੇਰ ਉੱਕਣੇ ਫਿਰਦੇ ਆ। ਅੱਜ ਮੈਂ ਤਾਂ ਜਮੀ ਬੁਰਕੀ ਵੀ ਨਹੀਂ ਤੋੜੀ, ਕਿਉਂ ਇਹਨਾਂ ਦੀ ਬਾੜੀ ਤੇ ਚਾਹ ਚੂ ਮਿਲਦੀ ਰਹਿੰਦੀ, ਉਹਦੇ ਕਰਕੇ ਫਰਕ ਰਹਿੰਦਾ ਉਹਦਾ। ਚਲੋ ਦਿਖਾਉਂਦੇ ਆ ਤੁਹਾਨੂੰ ਹੁਣ 3 ਵਿੱਘੇ ਟਰੱਕ ਕਟਰ ਤਾਰ ਕੇ ਲੈ ਕੇ ਜਾਣੀ ਆ। ਬਾਈ ਕਹਿੰਦੇ ਆ ਕਿੱਥੇ ਲਾਤੀ ਰਾਤ ਨੂੰ ਕਣਕ, ਦਿਨ 'ਚ ਕਣਕ ਵੱਢੀ ਜਾਂਦੇ ਆ ਚੋਬਰ, ਰਾਤ ਨੂੰ ਵੱਢਦੇ ਆ ਬਾਈ ਤੂਅਰ। ਆਹ ਤੁਹਾਡੇ ਸਾਹਮਣੇ ਆ ਨਾ ਆਪਣੇ, ਜਿਵੇਂ ਮਹਾਰਾਸ਼ਟਰ ਦੇ ਵਿੱਚ ਹਰ ਹਰ ਹੁੰਦੀ ਆ, ਇਹ ਤੂਅਰ ਦੀ ਦਾਲ ਆ। ਇਹ 'ਚ ਲਿਆ ਕੇ ਲਾਤੀ। ਬਾਈ ਕਹਿੰਦਾ ਮੇਰਾ 1.5 ਕੁ ਵਿੱਘੇ ਦਾ ਹੀ ਮਾਲਕ ਆ ਵਿਚਾਰਾ ਵਿੱਘੇ ਦਾ, ਕਹਿੰਦਾ ਵੀ ਸਰਦਾਰ ਜੀ ਮੈਨੂੰ ਲੇਬਰ ਬੜੀ ਪੈ ਜਾਣੀ। ਉਹ ਮੈਂ ਕਿਹਾ ਕੋਈ ਗੱਲ ਨਹੀਂ ਵੀ, ਨੰਦਰ ਬਾਈ ਵੀ ਗਰੀਬਾਂ ਦਾ ਹੀ ਆ, ਗਰੀਬ ਬੰਦਾ ਹੀ ਆ, ਇਹ ਵੀ ਮਿਹਨਤ ਕਰਕੇ ਉੱਠਿਆ ਹੋਇਆ। ਚੱਕ ਫਿਰ ਕੱਢਤੀ ਦਾਲ ਵਿਚਾਰੇ ਦੀ। ਅੱਗੇ ਫਿਰਦੀ ਆ ਰਾਣੀ ਭੱਜੀ ਦੂਏ ਗੇਅਰ 'ਚ। ਜਮੇ ਜੜ ਤੇ ਵੱਢ ਹੁੰਦੀ ਆ ਬਾਈ, ਇਹਦਾ ਨਾ ਵੱਟਾਂ ਐ, ਜੇ ਕਿਤੇ ਵੱਟਾਂ ਨਾ ਹੋਣ, ਮੈਂ ਕਹਿੰਦਾ ਸਵਾਦ ਆ ਜਾਂਦਾ, ਹੋਰ ਵੀ ਥੱਲੇ ਤੇ ਵੱਢ ਦਿੰਦੇ ਇਹਦਾ, ਪਰ ਰਹਿੰਦਾ ਤਾਂ ਹੈ ਨਹੀਂ ਬਾਈ, ਫਲੀ ਤਾਂ ਨਾਲ ਰਹਿੰਦੀ ਨਹੀਂ ਹੈਗੀ, ਥੱਲੇ ਆ ਡੁੰਡੀ ਜੀ ਰਹਿੰਦੀ ਆ ਬਸ ਆ ਜੜ ਜੀ। ਬਾਕੀ ਦਿਖਾਉਂਦੇ ਆ ਤੁਹਾਨੂੰ, ਮਾਲ ਕੱਢਦੀ ਆ ਹੁਣ, ਵੱਢਿਆ ਗਿਆ ਵਾ, ਦੋ ਗੇੜੇ ਰਹਿ ਗਏ ਹੋਰ।
ਫਿਰਦੀ ਆ ਕਰਤਾਰੋ ਨੱਚਦੀ ਆ। ਉਹ ਸਾਹਮਣੇ ਵਿਚਾਰੇ ਦਾ ਮਕਾਨ ਆ, ਖੇਤ ਦੇ ਵਿੱਚ ਹੀ ਰਹਿੰਦਾ ਹੈ ਨਾ। ਦੋ, ਇੱਕ ਮੁੰਡਾ ਨਾਲ, ਮੀਆਂ ਬੀਬੀ ਦੋਏ ਰਹਿੰਦੇ ਆ। ਮੈਂ ਕਿਹਾ ਬਾਈ ਵੱਢ ਕੇ ਚੱਲਦੇ ਆ ਨਾ। ਭਜਨ ਨੂੰ ਭੇਜਤਾ, ਮੈਂ ਕਿਹਾ ਤੂੰ ਰੋਟੀ ਪਾਣੀ ਦਾ ਕਰ, ਅਸੀਂ ਬਾਈ ਦਾ ਕੰਮ ਨਿਬੇੜ ਕੇ ਆਵਾਂਗੇ। ਫਲੀ ਬਹੁਤ ਪਈ ਵੀ ਆ ਬਾਈ, ਦੇਖੋ ਕਿੰਨੀ ਫਲੀ ਆ। ਬਾਕੀ ਦਾਣਾ ਇਹ ਸੋਆਬੀਨ ਵਰਗਾ ਹੀ ਹੁੰਦਾ, ਜਾਣੀ ਥੋੜਾ ਜਿਹਾ ਐਂ ਆ ਵੀ ਝੋਨੇ ਵਾਲੇ ਥ੍ਰੈਸ਼ਰ ਕਾ ਵਧੀਆ ਰਹਿੰਦਾ, ਬਸ ਸੇਮ ਟੂ ਸੇਮ ਕਾਪੀ ਸੋਆਬੀਨ ਦੀ ਉਹ ਆ। ਆਹ ਦੇਖੋ, ਸੋਆਬੀਨ ਦਾ ਦਾਣਾ ਹੀ ਹੈ ਜਮਾਂ ਹੀ। ਬਾਈ ਜਿੰਨੀ ਕੁ ਨਿਕਲੀ ਆ ਨਾ ਵਿੱਘੇ ਦੇ ਵਿੱਚੋਂ, ਬਾਕੀ ਤੁਸੀਂ ਦੇਖ ਲਓ ਵੀ ਕਣਕ ਵਾਲੇ ਥ੍ਰੈਸ਼ਰ ਕਨੇ ਵੱਢੀ ਆ ਬਾਈ। ਦਾਲ ਤਾਂ ਮੰਨ ਲਓ 1% ਦਾਲ ਹੋਈ ਆ, ਉਹ ਵੀ ਬਾਕੀ ਹਰੀ ਹੁਰੀ ਆ ਜਿਹੜੀ ਹੈ ਨਾ, ਉਹ 'ਚ ਹੋਈ ਆ, ਸੁੱਕੀ 'ਚ ਤਾਂ ਬਾਈ ਦਾਲ ਹੈ ਹੀ ਨਹੀਂ। ਬਾਕੀ ਬੜੀ ਵਧੀਆ ਕੱਢੀ ਆ ਹਨਾ, ਨਜ਼ਾਰਾ ਆ ਗਿਆ ਬਾਈ। ਸੋਆਬੀਨ ਵਾਲੀ ਕੰਮ ਆ, ਵਧੀਆ ਨਿਕਲੀ ਬਾਈ, ਵਧੀਆ ਨਿਕਲੀ। ਸਹੀ ਹੈ। हाँ, सही है।
सही है, सही है।
सही है। हाँ उस्ताद, सही है। हाँ, ਮਾੜਾ ਮੋਟਾ दाल तो ना भाई, दाना कमजोर है ना, बीज वो आया है, कमजोर दाना ज्यादा है।
कटिंग वो हो गया।
हाँ।
कटिंग वो हो गया।
नहीं, नीचे वाले में हुआ ना पहले, यहाँ सेटिंग के बाद तो नहीं हुआ। नहीं, ठीक है, इसको छालना लगा लेना। बढ़िया, माल तो साफ है, मंखे की जरूरत नहीं है, है ना?